ਉਹਦੇ ਵਿੱਚ ਲੈ।
ਮਾਰਨਿੰਗ guys, ਕੀ ਹਾਲ ਚਾਲ ਨੇ?
ਮੈਨੂੰ ਵੀ ਵਲੌਗ ਦੇ ਵਿੱਚ ਲੈ।
ਹੈਂ?
ਮੈਨੂੰ ਵੀ।
ਆਇਆ ਉੱਥੇ ਸ਼ਾਮੇ ਆ ਗਏ, ਧੁੱਪ ਬਹੁਤ ਹੈ ਇੱਥੇ।
ਮੈਂ ਵੀ ਇੱਧਰ ਹੀ ਆ ਜਾਣਾ।
ਆਇਆ, ਸਵੇਰ ਹੋ ਗਈ ਆ। ਹਾਏ, ਸਵੇਰੇ ਧੁੱਪ ਆ ਜਾਂਦੀ ਆ। ਹਾਂ, ਕਿੱਦਾਂ ਹਾਲ ਹੈ?
ਇਹ ਕਿਹੜਾ ਤੇ ਬਦੋੜੀਆਂ ਦੇ ਸੱਟ ਦੇਵਾਂ।
ਛੋਟੂ ਲਾਇਆ ਅੱਜ ਦਿਹਾੜੀਆਂ ਦੇ ਦੋ ਬੰਦੇ, ਉਹ ਮਗਰ ਵੀ ਸਾਰੇ ਦਰਖਤਾਂ ਨੂੰ ਕੋਈ ਮਖੀਰ ਲੱਗਾ, ਕੋਈ ਮੱਖੀਆਂ, ਮੈਂ ਸਾਫ਼ ਕਰ ਦੂਗੀ ਐਨ।
ਆਏ ਆਏ ਬਦੋੜੀ।
ਅੱਜ ਹੈਗਾ ਸ਼ਨੀਵਾਰ, ਕੱਲ੍ਹ ਨੂੰ ਅਸੀਂ ਜਾਣਾ ਹੈਗਾ ਲੱਡੂ ਵੰਡਣ ਸਾਰੇ ਰਿਸ਼ਤੇਦਾਰਾਂ ਦੇ। ਕਾਹਤੇ ਜਾਣਾ ਬਾਅਦ ਚ ਦੱਸੂਗਾ ਮੈਂ ਤੁਹਾਨੂੰ। ਤੇ ਕਰ ਲਈਏ ਕੰਮ ਫੇਰ ਸੁਖਨੀ, ਕਰੀਏ ਕੰਮ, ਚੱਕੀਏ ਚੱਕੀਏ, ਪਾਈਏ ਯੂਨੀਫਾਰਮ, ਗੋਹਾ ਚੱਕੀਏ।
ਨਹੀਂ ਦੱਸ ਕਿੱਥੇ ਲੱਡੂ ਵੰਡਣ ਜਾਣੇ ਆ? ਕਿੱਥੇ ਲੱਡੂ ਵੰਡਣ ਜਾਣੇ ਆ?
ਰਿਸ਼ਤੇ ਸ਼ੋਕਰਾਂ ਵਾਲਿਆਂ ਦੇ, ਹੋਰ ਨਵੇਂ ਪਿੰਡ, ਪਾਸਲੇ,
ਹੂੰ
ਪੱਦੀ, ਹੋਰ ਦੋ ਤਿੰਨ ਪਿੰਡ।
ਹੂੰ ਹੋਰ
ਕਿੰਨੇ ਹੀ ਆ।
ਮਾਮੂ ਤੇਰੇ ਕੋਲ ਨਹੀਂ ਬੜਾ ਮੈਂ ਝੂਟਾ ਦੇ ਕੇ ਆ ਬਾਹਰ।
ਹੂੰ। ਬਾਅਦ ਚ ਦਊਂਗਾ, ਪਹਿਲਾਂ ਕੰਮ ਕਰਨਾ ਮੈਂ।
ਨਹੀਂ ਹੁਣੀ।
ਇੱਥੇ ਹੀ ਮਾੜਾ ਜਿਹਾ ਦੇ ਦਿੰਦਾ।
ਨਹੀਂ ਮਾੜਾ ਤਾਂ ਨਹੀਂ ਬਾਹਰ।
ਇੱਥੇ ਆਹ ਮੱਖੀਆਂ ਲੜ ਜਾਣੀਆਂ ਉੱਪਰ ਅਮਰੂਦ ਤੇ। ਆਹ ਦੇਖੋ ਇਹਦੇ ਕੰਮ, ਮੱਖੀਆਂ ਲੜ ਜਾਣੀਆਂ।
ਮਾਮੂ ਕਰੋ। ਨਹੀਂ
ਫੜਾਵਾਂ ਮੱਖੀਆਂ ਦਾ? ਉਹਦੇ ਵਿੱਚ ਆਏ ਆਏ ਇਹ ਆਹ ਕਿੰਨੀਆਂ ਮੱਖੀਆਂ। ਫੜਾਵਾਂ
ਨਹੀਂ ਮਾਮੂ ਮਾਮੂ
ਫੜਾਵਾਂ? ਆਏ, ਓਏ ਓਏ, ਕਿੱਦਾਂ ਉੜ ਕੇ ਡਿੱਗ, ਓਏ ਓਏ ਉੜਦੀ ਆ ਦੇ ਆ ਦੇ। ਫੜਾਵਾਂ?
ਹਾਂ।
ਝੂਟਾ ਲੈਣਾ?
ਹਾਂ, ਬਾਹਰ ਤੱਕ, ਬਾਹਰ ਤੱਕ ਕਹਿੰਦੀ ਬੀਤ ਕੇ ਘਰ ਤੱਕ।
ਉਹ ਮਗਰ ਦੇਖ ਕੇ ਆਈਏ, ਉਧਰ ਵੀ ਬੰਦਾ ਲਾਇਆ ਆਪਾਂ ਸੁਖਨੇ।
ਹੂੰ ਮੈਂ ਦੇਖਿਆ ਹੀ ਨਹੀਂ।
ਆਹੋ।
ਉਧਰ ਵੀ ਬੰਦਾ ਆਇਆ।
ਅੰਜੂ
ਮੰਮੀ ਜਾ ਕੇ ਮੇਰੀਆਂ ਚੱਪਲਾਂ ਫੜ ਲਾ, ਮੈਂ ਚੱਪਲਾਂ ਲੈ ਜਾ ਉੱਥੇ।
ਹੈਂ ਕਿਆ?
इन्ना दुई जने की कहता संजू नहीं आई।
ओ मैं कौन सी बैठा। एक तो एक तो बढ़ दिया ऊपर से
ये बंदा तेरा जिला ही है।
ਮੰਮੀ ਚੱਪਲਾਂ ਮੰਮੀ
कहता है सबना तो होनी नहीं है।
ਮੰਮੀ
ਮੇਰੇ ਮਧੋੜੀਆਂ ਕੋ ਫੜਾਉਣਾ ਸੁਖਨੇ।
ਤੇ ਮੰਮੀ ਮੇਰੀਆਂ ਚੱਪਲਾਂ ਰੱਖ ਲਾ, ਉੱਥੇ ਪਈਆਂ ਆ, ਮੈਂ ਪਾਉਣੀਆਂ ਹੀ ਨਹੀਂ।
ਨਾ ਮੈਂ ਤੇਰੇ ਨੌਕਰ ਨਹੀਂ ਆ, ਤੇਰੇ ਮੰਮੀ ਡੈਡੀ ਨੇ ਮੈਨੂੰ ਤਨਖਾਹ ਦੇਣੀ ਆ, ਤੇਰੀਆਂ ਚੱਪਲਾਂ ਚੱਕਾਂ ਮੈਂ? ਹੈਂ ਭੱਬੂ ਜਾ।
ਚੱਲ ਆਇਆ, ਹੁਣ ਮੈਂ ਗੋਹਾ ਚੱਕਣਾ ਹੈ।
ਮਾਮੂ ਮਾਮੂ ਨਹੀਂ, ਇਹ ਪਹਿਲੇ ਇੱਧਰ ਦੀ ਗੜਾ ਲਾ ਕੇ ਆਏਂਗੇ ਯਾਰ ਪਹਿਲੇ।
ਪਾਰਟੀ ਨਾ ਗੋਹਾ ਚੱਕਣਾ।
ਮੈਂ ਗੋਹਾ ਚੱਕਣਾ ਯਾਰ।
ਨਹੀਂ ਪਹਿਲੇ ਨਹੀਂ
ਇਹਦੇ ਪਾ ਦੇ ਪੈਰਾਂ 'ਚ ਦੇ ਮੈਂ ਆ ਪੈਰਾਂ 'ਚ ਪਾ ਆਏ ਮਧਾਣੀ ਲੜ ਗਈ ਸੀ। ਆਹ ਦਿਖਾਈ ਇਧਰ ਮੂੰਹ। ਇਹ ਆਹ ਤੇ ਸੁੱਜ ਗਿਆ ਵਿਚਾਰੇ ਦਾ।
हाँ, कोई नहीं।
ਉੱਤੇ ਲਾਉਣਾ ਤਾਂ ਨਹੀਂ ਕੁਛ?
नहीं नहीं नहीं, कुछ नहीं।
ਪੇਨ ਕਿਲਰ ਦਰਦ ਵਾਲੀ ਗੋਲੀ ਤਾਂ ਨਹੀਂ ਚਾਹੀਦੀ?
ना ना।
ਦੱਸ ਦੇ ਆ ਮੇਰਾ ਭਰਾ। ਗਾਇਸ, ਹੋ ਗਿਆ ਕਿ ਨਹੀਂ ਪੱਧਰ? ਉਹ ਆ ਤੁਹਾਨੂੰ ਮੈਂ ਦਿਖਾਵਾਂ ਮਖੀਲ। ਓ my God, oh my God, oh my God, ਦੇਖੋ, ਚੈੱਕ ਕਰੋ। ਇਹਦੇ ਤਾਂ ਮਾਰ ਕੇ ਵੀ ਨਹੀਂ ਭੱਜ ਸਕਦੇ, ਇੰਨੀਆਂ ਹੈਗੀਆਂ ਹਨਾ। ਇਸਕੇ ਤਾਂ ਮੈਂ ਕਿਹਾ ਮਾਰ ਕੇ ਵੀ ਨਹੀਂ ਭਾਗ ਭਾਗ ਸਕਦੇ, ਇਤਨੀ ਹੋ ਗਈ।
नहीं मार सकते इसे मार के।
है ना, भाग नहीं सकते या दरवाजे अंदर, दरवाजे के अंदर बढ़ जाएंगे सभी। ਗਾਇਸ, ਕਰਾ ਲਈਏ ਸਮਾਂ। ਇਹ ਬੱਕਰੀਆਂ ਮੱਖੀਆਂ ਆ। ਆਹ ਤਾਂ ਮੈਂ ਬੱਕਰੀਆਂ ਦੇਖੀਆਂ ਅੱਜ, ਤੁਹਾਨੂੰ ਦਿਖਾਲਦਾ। ਮੈਂ ਕਿਹਾ ਇੱਧਰ ਸਫਾਈ ਕਰਾ ਦਈਏ। ਆਹ ਦੇਖੋ, ਆਹ ਸਾਲੀ ਪਤਾ ਹੈ। ਆ ਆ ਪੱਤੇ ਨਹੀਂ ਹੈਗੇ, ਇਹ ਮੱਖੀਆਂ ਇਕੱਲੀਆਂ ਮੱਖੀਆਂ ਨੇ। ਪਤਾ ਨਹੀਂ ਆ ਜਾਲੇ 'ਚ ਬਣਾਏ ਹੋਆ। ਇਹ ਡਿਫਰੈਂਟ ਮੱਖੀ ਆ। ਇਹ ਦੱਸਿਓ ਕਿਹੜੀ ਆ, ਕਿਹੜੀ ਮੱਖੀ ਆ। ਇੱਕ ਤਾਂ ਪੁਲਿਸ ਵਾਲਿਆਂ ਨੂੰ ਵੀ ਕਹਿ ਦਿੰਦੇ ਮੱਝ ਖੜੇ ਹੋਣ, ਕਹਿਣਾ ਉਹ ਮੱਖੀਆਂ ਖੜੀਆਂ। ਇਹ ਉਹ ਮੱਖੀਆਂ ਨਹੀਂ ਹੈਗੀਆਂ। ਸਾਰੇ ਨਹੀਂ ਮਾੜੇ, ਨੱਬੇ ਪਰਸੈਂਟ ਸਹੀ ਆ, ਦਸ ਪਰਸੈਂਟ ਹੁੰਦੇ ਮਗਰ ਵਿੱਚ ਤੈਨੂੰ ਤੁਹਾਨੂੰ ਪਤਾ ਭੇਡਾਂ ਜਿਹੜੀਆਂ ਕਾਲੀਆਂ ਕਹਿੰਦੇ, ਬਲੈਕ। ਹੋਰ ਮੰਮੀ ਆ ਵੀ ਕਰਾਇਆ ਟਾਈਮ ਸਹੀ ਆ ਨਾ ਜਿਹੜੀ ਦਿਖਾਈ ਤੈਨੂੰ ਚੀਜ਼। ਛੋਟੇ ਨੂੰ ਦਿਖਾ ਕੇ ਹਟਿਆ, ਕਹਿੰਦਾ ਕੀ ਕਰਨਾ ਇਹਨਾਂ ਦਾ। ਮੈਂ ਕਿਹਾ ਇਹਨਾਂ ਟੇਬਲ ਬਣਾਉਣਾ ਆ, ਇਹਦੇ ਵਿੱਚ ਲਾ ਕੇ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਕਲਰ ਕਰਕੇ ਸੀਨਾ ਲਾ ਕੇ ਬਹੁਤ ਵਧੀਆ ਇਹਦਾ ਟੇਬਲ ਬੈਠਣ ਨੂੰ ਬਣ ਜਾਂਦਾ ਹੈ। ਲਾਈਕ ਮੈਨੂੰ ਤਾਂ ਇਦਾਂ ਫੀਲਿੰਗ ਆ ਰਹੀ ਹੈ ਜਦੋਂ ਸਾਡੇ ਪ੍ਰੋਗਰਾਮ ਹੁੰਦਾ ਕੋਈ, ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਰੱਖਾਂ।
ਇੱਥੇ ਅਸੀਂ ਕਿਆਰੀ ਬਣਾਈ ਦੀ ਆ, ਉਹ ਧਨੀਆ ਧੁਨੀਆ ਮੇਥੀ ਮੁੱਥੀ ਵਾਲੀ।
ਐਵੇਂ ਇਹ ਇਦਾਂ ਲੱਗਦਾ ਜਿੱਦਾਂ ਕੋਈ ਪ੍ਰੋਗਰਾਮ ਨਹੀਂ ਕਰਾਉਣਾ ਹੁੰਦਾ।
पानी पा रहे थे।
ਨਹੀਂ, ਫਿਰ ਗੁੱਡ ਲਾਏਂਗੇ।
ਗੁੱਡ ਲੈਂਗੇ।
ਇਹ ਗੁੱਡ ਗੁੱਡ
ਗੁੱਡ ਲੈਂਗੇ, ਇਹ ਕਿਹੜੀ ਇੰਗਲਿਸ਼? ਇਹਦੇ ਸੁੱਜ ਗਿਆ। ਆਹ ਤੇ ਛੋਟੂ ਦੇਖ ਇਹਦਾ ਮੂੰਹ, ਉਹ ਦੇ ਇੱਥੇ ਬੰਟਾ ਜਿਹਾ ਬਣ ਗਿਆ।
कोई नहीं यार।
ਇਹਦੇ ਲੜ ਗਏ।
ऐसा तो होता रहता है।
ਤੇਰੇ ਉਹਨੇ ਪਲਾਨੀ ਹੁਣ ਤੇਰੀ ਵਾਰੀ ਆ ਜਿਹੜਾ ਤੂੰ ਕੱਢੀ ਫਿਰਦਾ
ਉਹ ਆ
वो पता नहीं है, वो पत्ता
ਨਾ।
ਆ ਪੁਰਾਣੀ ਦੱਸੋ ਕਿਸੇ ਨੂੰ ਪਤਾ ਹੋਵੇ ਕੋਈ ਚੀਜ਼, ਆਹ ਕਿਹੜੀ ਚੀਜ਼ ਆ, ਪਤਾ ਕਿਸੇ ਨੂੰ?
देखना। कोई नहीं, तुम नक्शे बनाऊंगा।
ਆਹ ਜਿਹੜੇ ਨਵੇਂ ਆ ਉਹਨਾਂ ਨੂੰ ਨਹੀਂ ਪਤਾ ਹੋਣਾ ਨਾ, ਜਿਹੜੇ ਦੋ ਹਜ਼ਾਰ ਦੋ ਤੋਂ ਗਾਂਹ ਦੇ ਆ। ਆਹ ਕੀ ਚੀਜ਼ ਆ ਮੈਂ?
ਮਧਾਣੀ, ਦੁੱਧ ਰਿੜਕਣ ਵਾਲੀ।
ਮਧਾਣੀ, ਪੁਰਾਣਾ ਖਜ਼ਾਨਾ ਲੱਭਿਆ ਗਾਇਸ। ਸਫਾਈ ਕਰਦੇ ਇਹਨੂੰ, ਪੁਰਾਣਾ ਖਜ਼ਾਨਾ ਲੱਭਾ। ਅੰਮੀ ਇਹਨਾਂ ਰੜਕਦੀ ਰਹੀ ਤੂੰ।
ਹਾਂ, ਚਾਹ ਮੱਝਾਂ ਦਾ ਦੁੱਧ।
ਚਾਰ ਮੱਝਾਂ ਦਾ ਇੱਕ ਉਹ ਬਣਾਈਏ, ਤਾਂ ਪੁਰਾਣੇ ਟਾਈਮ 'ਚ ਨਹੀਂ ਹੁੰਦਾ, ਬੁੜੀਆਂ ਨੇ ਬਣਾਇਆ ਹੁੰਦਾ, ਇਹ ਕੱਢਦਾ ਰਹਿੰਦਾ ਸੀ ਦੁੱਧ।
ਤੇਰੇ ਜਿੰਨਾ ਚਿਰ ਮਦੋੜੀ ਲੜੀ ਨਾ ਨਾ ਆਈ ਦੌੜੇ ਤੇ ਤਾਂ ਨੂੰ ਕੱਢੀ ਫਿਰਦਾ, ਦੇਖੀ ਭੱਜਦਾ ਫੇ ਤੂੰ। ਹਾਂ।
ਨਹੀਂ ਲੜਦੇ, ਚਲੋ ਕਰੋ ਗਾਂਹ ਨੂੰ, ਲਾਓ ਜ਼ੋਰ।
ਨਾਨਕਿਆਂ ਤੇਰਿਆਂ ਤੋਂ ਆਈਆਂ ਨਾ ਮਦਾਨੀਆਂ ਨੂੰ।
ਬੋਟ ਚਾਹੀਦੇ ਤੇ ਲੈ ਜਾਓ, ਕੰਮ ਤੇ ਟਾਈਮ ਪਾ ਲਿਆ ਕਰੋ।
ਕੀ ਕਰਨਾ? वो भैया ले लेगा।
ਉਹ ਬਾਬਾ ਪੱਧਰ ਹੋ ਗਿਆ ਉਧਰੋਂ ਵੀ। ਆ ਰਹਿ ਗਿਆ ਖੱਖਰ ਜਿਹਾ, ਥੋੜਾ ਜਿਹਾ ਰਹਿ ਗਿਆ ਇਹ। ਮੈਂ ਕਿਹਾ ਚੱਲ ਜਦੋਂ ਹੁਣ ਕੰਮ ਕਰ ਹਟੂਗੇ ਤੇ ਇੱਥੇ ਆਪਾਂ ਬੀਜ ਦੇਣੇ ਐਤਕੀ, ਖਸ ਖਸ ਲਾ ਦਾਂਗੇ। ਜਸਟ ਕਿਡਿੰਗ, ਪਰਚਾ ਨਾ ਕਰਾ ਦਿਓ। ਇੱਥੇ ਸਬਜ਼ੀ ਸੁਬਜ਼ੀ ਕੁਛ ਵੀ ਲਾ ਦਾਂਗੇ। ਜਨਰੇਟਰ ਇੱਥੇ ਪਿਆ ਸੀ, ਇਹ ਵੀ ਚੱਕ ਕੇ ਉਧਰ ਕਰਤਾ, ਪੱਧਰ ਹੋ ਗਿਆ। ਇੱਥੇ ਅੰਦਰ ਦਿਖਾਉਂਦਾ ਤੁਹਾਨੂੰ, ਭਾਵੇਂ ਅੰਦਰ ਸੱਪੇ ਰਹਿੰਦੇ ਹੋਣ। ਦੇਖੋ ਕਿੰਨਾ ਉਹ ਆ। ਓ ਮਾਈ ਗॉड, ਪੁਰਾਣਾ ਘਰ ਹੈ ਇਹ, ਦੇਖੋ ਕਿੱਦਾਂ ਉਹਦਾ ਦੀ ਛੱਤ। ਉਹ ਪੁਰਾਣਾ ਸਟੋਵ ਪਿਆ, ਐਨ ਪੱਧਰ ਕਰਾਤਾ, ਸਫਾਈ ਕਰਾਉਣੀ ਇਹਨੂੰ ਵੀ ਢਾਹ ਢੂ ਕੇ ਨਾ। ਪਤਾ ਤੁਹਾਨੂੰ ਉਹ ਸਟੋਵ 'ਚ ਬਾਲਦੇ ਹੁੰਦੇ ਆ ਪੁਰਾਣੇ ਉਹ। ਇਹ ਮੈਨੂੰ ਲੱਗਦਾ ਸੂਟ ਸੀਣ ਵਾਲੀ ਜਿਹੜੀ ਹੁੰਦੀ ਨੀ, ਉਹ ਉਹਦਾ ਹੈ। ਜਦੋਂ ਮੈਂ ਵੀਡੀਓ ਦਿਖਾਈ ਨੀ ਟੇਬਲ ਵਾਲੀ, ਉਦਾਂ ਆਪਾਂ ਕਲਰ ਕਰਕੇ ਵਿੱਚ ਸ਼ੀਸ਼ਾ ਲਾ ਕੇ ਵਧੀਆ ਜਿਹਾ ਬਣਾ ਲਾਂਗੇ ਟੇਬਲ। ਆਇਆ ਦੇਖ ਕੇ ਆਉਂਦੇ ਉੱਧਰ ਕੀ ਕਰਦੇ ਆ। ਪੱਧਰ ਇੱਟ ਤਾਂ ਬਹੁਤ ਨਿਕਲਣੀ ਆ। ਜਿਹੜਾ ਪੁਰਾਣਾ ਘਰ ਨਹੀਂ ਇੱਧਰ ਨਾਲੇ ਕਮਰਾ ਇੱਕ ਹੋਰ ਜਿਹੜਾ ਢਿਆ ਹੈ ਜਿਹਦੀ ਛੱਤ, ਉਹ ਚੋਂ ਵੀ ਵਾਧੂ ਇੱਟ ਨਿਕਲਣੀ ਆ।
ਆਹੋ, ਇੱਦਾਂ ਦਾ
ਇਹਦਾ ਜਦੋਂ ਭਰਤੀ ਪੈਣੀ ਹੈ ਨਾ ਬਾਬਾ, ਦੇਖੀਆਂ ਵਧੀਆ ਹੋ ਜਾਣਾ। ਉਧਰ ਉਹ ਨੀਵਾਂ ਨੀ ਜਿਹੜਾ ਹੁਣ ਉਹਦੇ ਬਰਾਬਰ ਆ ਜਾਊਗਾ। ਉਹ ਵੀ ਕਹਿੰਦਾ, ਮੈਂ ਕਿਹਾ ਰਹਿ ਨਾ ਜਾਵੇ ਹਨਾ।
हाँ, वह जानी तो देखी जानी।
ਕਰ ਕਰ ਦੇ ਪੱਧਰ ਮੇਰਾ ਭਰਾ।
अभी
ਨਿੰਬੂ ਤਾਂ ਉਹਦਾ ਵਧੀਆ ਹੋ ਗਿਆ। ਆਹ ਅੰਬ, ਇਹਦੀਆਂ ਜੜ੍ਹਾਂ ਫੈਲ ਜਾਣੀਆਂ। ਮੈਂ ਕਹਿੰਦਾ ਇਹ ਤਾਂ ਪਟਾਈ ਦਿੰਦੇ ਆ ਨਾ।
नहीं नहीं नहीं, इसकी जड़ें फैलनी सबसे ज़्यादा इसकी फैलती हैं।
ਹਾਂ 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 ਉਹ ਕਦੋਂ ਵੱਢਣਾ?
वो देखो कब बड़े इसकी फुंडी आई है अभी बढ़ते नहीं।
ਹਾਂ ਚਲੋ, ਪਹਿਲਾਂ ਜਦ ਤੱਕ ਮੈਂ ਮਧਾਣੀਆਂ ਉੱਡ ਜੂਗੀ, ਕੱਲ੍ਹ ਨੂੰ ਵੱਢਦੇ।
हाँ, कल बढ़ते हैं, परसों बढ़ते हैं, कोई नहीं जब।
ਹਾਂ, ਪੱਧਰ ਕਰ ਦੇ ਮੇਰਾ ਭਰਾ। ਚੱਲ ਇਹਨਾਂ ਨੂੰ ਕੰਦੇ ਛੁੱਟ ਹੋਏ ਪੱਠੇ ਤੋਂ ਪਾਈ ਪੱਠੇ ਹੈਂ।
ਦਿਸੇ ਨੀ ਬੁੜੀਆਂ ਮੈਂ ਕਿਹਾ ਨਿੰਬੂ ਦਿਸੇ ਨੀ, ਮੇਰੇ ਗਾਲੀਆਂ ਬੁੜੀਆਂ ਨੇ ਤਾਂ ਲੈ ਜਾਣੇ ਤੋੜ ਕੇ,
ਸਹੀ ਗੱਲ ਆ।
ਬੂਟਾ ਵਿਹਲਾ ਕਰ ਦੇਣਾ ਸੀ ਇਹਨਾਂ ਨੇ।
ਬੂਟਾ ਕਰ ਦੇਣਾ ਵਿਹਲਾ। ਉਦੋਂ ਇਹਦੇ ਵਿੱਚ ਲੱਗੀਆਂ ਹੋਈਆਂ ਨਾ, ਮੈਨੂੰ ਲੱਗਦਾ ਉਹੀ ਵਾਲੀਆਂ ਨੇ ਉਧਰ ਘਰ ਬਣਾ ਲਿਆ ਜਾ ਕੇ, ਜਿਹੜੀਆਂ ਆਪਾਂ ਇੱਥੋਂ ਨਹੀਂ ਉਡਾਈਆਂ ਮਧੋੜੀਆਂ guys, ਇਹਨਾਂ ਨੇ ਉਧਰ ਘਰ ਬਣਾ ਲਿਆ ਮਧੋੜੀਆਂ ਨੇ। ਚਲੋ ਕੋਈ ਬਾਤ ਨਹੀਂ। ਨਹੀਂ ਨਹੀਂ, ਮੈਨੂੰ ਤਾਂ ਯਾਦ ਵੀ ਨਹੀਂ ਸੀ, ਮੈਨੂੰ ਤਾਂ ਤੈਨੂੰ ਦੇਖ ਕੇ ਯਾਦ ਆਇਆ।
ना मुझे
ਮੈਂ ਕਿਹਾ ਸੱਚੀ ਤੋਂ ਮੈਂ ਪੰਜਾਹ ਲੈਣੇ ਸੀਗੇ। ਮੈਂ ਤਾਂ ਦੇਖ ਕੇ ਯਾਦ, ਮੈਂ ਤਾਂ ਸ਼ਕਲ ਦੇਖ ਕੇ ਯਾਦ ਆਇਆ।
मैं तो वो गर्मी करके नहीं आया पाजी मैं इधर।
ਮੈਂ ਕਿਹਾ ਇਹ ਭਾਈ ਤੋਂ ਤਾਂ ਪੰਜਾਹ ਰੁਪਈਏ ਲੈਣੇ ਆ। ਨਹੀਂ ਮੈਨੂੰ ਯਾਦ, ਮੇਰੇ ਕੋਲ ਯਾਦ ਨਹੀਂ ਥਾ।
मुझे तो पता है।
ਹੂੰ ਉਹ ਉਦੋਂ ਤੂੰ ਪਿੰਡ ਨੂੰ ਚੱਲਾ ਸੀ ਹਨਾ ਉਸ ਦਿਨ?
किस दिन? हाँ,
ਇਹ ਪਿੰਡ ਨੂੰ ਚੱਲਾ ਸੀ, ਇਹ ਕਹਿੰਦਾ ਪੰਜਾਹ, ਮੈਂ ਕੋਈ ਨਹੀਂ ਫੇਰ ਕਰ ਲਈ, ਚੱਲ ਜਾ।
मैं घर चल गया था, मैं कह के नहीं गया था।
ਹਾਂ, ਤੂੰ ਕਹਿੰਦਾ ਮੈਂ ਆਉਂਗਾ।
हम्म।
ਮਿਰਚ ਨਾ ਪਈ ਜ਼ਿਆਦੇ। ਹਾਂ
मुझे तो आना ही पाजी, अब काम करना ही करना आएगा।
ਹੂੰ
हम्म।
ਇਹ ਜੇ ਮਾਮੂ।
ਹੋਰ ਉਧਰ ਘਰ ਪਰਿਵਾਰ ਸਭ ਠੀਕ ਹੈ?
सब बढ़िया है।
ਕਿੱਥੇ ਰਹਿੰਦਾ ਉਧਰ?
आलू वाल में।
ਯੂਪੀ
उदा वैसे बरेली, बांस बरेली सुना है?
ਬਰੇਲੀ? ਓਕੇ।
देखा है कभी नहीं?
यूपी में, बिहार में?
बिहार तो बहुत आगे है इधर से। मैं इधर।
यूपी।
हम्म।
यूपी में सहारनपुर तक गया, ज़्यादा गाँव नहीं गया।
सहारनपुर से हैगा दो सौ किलोमीटर आगे वो।
फिर बहुत दूर है ना, आ गए फिर तो।
हम्म।
ਚਲੋ ਗਾਇਸ, ਖਾ ਲਈਏ। ਵਧੀਆ ਬਣਾਈ ਐ, ਮੈਂ ਬਹੁਤ ਟਾਈਮ ਬਾਅਦ ਖਾਣੇ ਆ।
पहले ही खिलाते मैंने।
ਹੈਂ?
पहले ही खिलाते मैंने।
ਵਧੀਆ, ਅੱਛੇ ਬਣਾਈ। ਮੈਂ ਕਿਹਾ ਪਹਿਲਾਂ ਹੀ ਤੇਰੇ ਕੋਲ ਖਾਦੇ ਤਾਂ ਹੀ ਖਾਣ ਲੱਗਾ, ਨਹੀਂ ਤਾਂ ਇੱਕ ਹੋਰ ਕੁਲਚੇ ਵਾਲਾ ਆਉਂਦਾ, ਨਹੀਂ ਮੈਂ ਨਹੀਂ ਕਦੇ ਬਾਜ ਮਾਰੀ ਉਸਕੋ।
बढ़िया बना।
ਪਾਉ ਵੀ ਦੇਖੋ ਗਾਇਸ, ਪਾਂਪੇ ਪਾਵੇ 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 ਪਾਵੇ। ਵਜਾ ਵਜਾ, ਮੰਮੀ ਦੇ ਕੰਨ 'ਚ ਵਜਾ ਗਿਆ।
ਕਿੰਨੇ ਚ?
ਹਾਂ,
उस दिन इन्होंने मांगा था, वो कुलचे ही नहीं थे।
ਚੱਲ ਗਏ ਸੀ।
ये है कहीं पे?
ਸਾਪ ਦਾ ਬੱਚਾ। ਉਹ ਇੱਥੇ ਫਿਰ ਸੱਪਣੀ ਸੂਈ ਆ ਇਹਦਾ ਮਤਲਬ ਹਨਾ।
हम्म।
ਕੀ ਸੀ?
ਮਾਮੀ ਦੇਖਣ ਕਿੱਦਾਂ ਨਿੱਕਾ ਜਿਹਾ ਆ,
ਸੱਪ ਦਾ ਬੱਚਾ।
ਉਹ ਬੜਾ ਹੀ ਜਮਾ ਛੋਟਾ ਜਿਹਾ ਜਿੰਦਾ ਆ ਹਜੇ।
हाँ, जिंदा है।
ਜਿਹਨੂੰ
नहीं बोलना जी तूने।
ਨਹੀਂ ਨਹੀਂ, ਗੜੋਆ ਨਹੀਂ ਮੰਮੀ, ਸੱਪ ਆ, ਗੜੋਆ ਨਹੀਂ ਹੈਗਾ।
सांप का बच्चा आएगा ये, दो ही नहीं है, एक ही मुंह का है।
ਉਹਦੇ ਧਿਆਨ ਨਾਲ ਦੇ ਤਾਂ ਉਹਦੇ ਕੰਜ ਦੇ ਕਾਲਾ ਨਾਗ ਆ ਇਹ। ਫਿਰ ਹੋਰ ਇਹ ਕਿੱਧਰੋਂ ਨਿਕਲੇ? ਇੱਧਰ ਇੱਟਾਂ ਮੇ।
इस साइड पे।
ਓਕੇ, मार दे फिर छोटा।
नहीं नहीं, हम नहीं मारते।
मारते नहीं?
नहीं।
फिर कहाँ फेंकेगा?
ए इसे कहाँ में छोड़ दे।
उधर उधर कहाँ? ओ परे टेर नहीं
ओ नानी भी छोड़ देना, चल लेना कोई।
नहीं नहीं, ओ परे टेर में सीट दे, मारी ना, मारी ना इसको। हाँ
नहीं, मैं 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 मारता नहीं।
हाँ बस ठीक है, बच्चा छोड़ दे इसको, जी इसको जीने दे इसकी जिंदगी।
जा जी ले अपनी जिंदगी।
हाँ जा जी ले काजल, क्या जब बड़ा हो जाएगा।
ठीक है भाई, कटवा दूंगा मैं, ठीक है।
कोई बात नहीं, कोई बात नहीं यार, ऐसी क्या बात है।
ਕਿੰਨੇ ਪੈਸੇ ਬਣੇ?
ਨੱਬੇ ਬਣੇ ਪੁੱਤ, ਉਹ ਕਹਿੰਦਾ ਪੰਜਾਹ ਜਿਹੜੇ ਦੇਣੇ ਆ ਮੈਂ ਫੇਰ ਕਟਾ ਦੂੰਗਾ। ਚੱਲੀਏ ਆਪਾਂ ਜੇ ਇੱਧਰ ਲਾਏ ਹੁਣ ਹਨਾ।
ਹਾਂ, ਇਹ ਤਾਂ ਵਧੀਆ।
ਚੱਲ ਆਇਆ ਸੁਖਨੀ, ਗਾਂ ਕੱਢੀਏ ਬਾਹਰ। ਹੋ ਗਿਆ ਆਪਣਾ ਪੱਠਿਆਂ ਦਾ ਟਾਈਮ, ਕੁਤਰੀਏ ਪੱਠੇ, ਗਾਂ ਕੱਢੀਏ ਬਾਹਰੋਂ ਲਾ ਲੈਣੇ ਗੇੜ। ਸੱਤ ਵੱਜ ਗਏ ਗਾਇਸ, ਟਾਈਮ ਇੱਦਾਂ ਹੋਇਆ ਕਿ ਜਿੱਦਾਂ ਕਿਤੇ ਰਾਤ ਦੇ ਦਸ ਵਜੇ ਹੁੰਦੇ ਆ। ਦੇਖ ਲਓ ਹਜੇ ਪਾਠ ਚੱਲ ਰਿਹਾ ਆ, ਹਨੇਰਾ ਇੱਦਾਂ ਹੋ ਗਿਆ, ਦੇਖੋ ਹਨੇਰਾ ਹੀ ਹਨੇਰਾ ਆਲੇ ਦੁਆਲੇ। ਤੇ ਮੈਂ ਹੁਣ ਕਿੱਥੇ ਚੱਲਾਂ? ਮੈਂ ਜਾਂ ਮੈਨੂੰ ਯਾਦ ਹੀ ਨਹੀਂ, ਮੈਂ ਸਵੇਰੇ ਜਾਣਾ ਬਾਂਡੇ ਜਾਣਾ ਆ, ਦਸ ਬਾਰਾਂ ਬਾਂਡੇ ਘੁੰਮਣੇ ਕੱਲ੍ਹ ਨੂੰ, ਲੱਡੂ ਵੰਡਣੇ ਵੀ। ਤੇ ਮੈਂ ਕਿਹਾ ਹੇਅਰ ਕਟਿੰਗ ਮਾੜਾ ਬੀਅਰਡ ਕਰਾਇਆ ਮੈਂ, ਤੇ ਹੁਣ ਮੈਂ ਚੱਲਾਂ ਸ਼ਾਮ ਨੂੰ ਸਲੂਨ ਦੇ ਵਿੱਚ। ਆ ਜਾਓ ਚੱਲਦੇ ਹਾਂ। ਈਵਨਿੰਗ ਏਟੀ ਫੋਰ ਰਾਤ ਦਾ ਮਾਹੌਲ ਦਿਖਾਉਂਦੇ ਤੁਹਾਨੂੰ ਨਾਲੇ, ਤੇ ਨਾਲੇ ਮੈਂ ਆਪਣੀ ਕਟਿੰਗ ਕਰਾ ਲਿਆਉਂਗਾ। ਕਹਿੰਦੇ ਕਿੱਧਰ ਚੱਲਾਂ, ਮੈਨੂੰ ਵੀ ਮਿਲ ਕੇ ਜਾ। ਮੈਂ ਕਿਹਾ ਆ ਜਾ। ਪੱਠੇ ਲੈ ਆਂਦੇ ਆ ਗਾਇਸ। ਹਾਂ
ਮੈਂ ਆ ਗਿਆ ਜਿੱਥੇ ਦੁਕਾਨ ਤੇ ਪਹੁੰਚ ਕੰਮ ਕਹੀਂ ਲੰਗਾ ਹੈਗਾ ਆ।
ਕੀ ਹੈਗਾ?
ਮੈਂ ਲੰਗਾ ਹੈਗਾ ਆ।
ਲਹਿੰਗਾ?
ਹੂੰ।
ਅੱਛਾ, ਵਿੱਕੀ ਦੀ ਦੁਕਾਨ ਤੋਂ ਲੈ ਆਉਂਗਾ। ਕੀ ਕਰਨਾ ਲਹਿੰਗਾ?
ਆਪਣੇ ਫੰਕਸ਼ਨ ਤੇ ਪਾਉਣਾ ਆ।
ਤੇਰਾ ਕਿਹੜਾ ਫੰਕਸ਼ਨ ਆਉਣਾ?
ਪਾਉਣਾ ਆ।
ਕਿਹੜਾ?
ਘੁੰਮੇ ਸਕੂਲੇ।
ਅੱਛਾ, ਸਕੂਲੇ ਦੁਸਹਿਰੇ ਵਾਲਾ ਫੰਕਸ਼ਨ, ਲਹਿੰਗਾ ਪਾਉਣਾ, ਲੈ ਆਉਂਗਾ।
ਹੂੰ।
ਤੂੰ ਏਦਾਂ ਕਰ, ਏਦਾਂ ਪਤਾ ਨਹੀਂ ਲੱਗਣਾ, ਤੂੰ ਕੱਲ੍ਹ ਨੂੰ ਨਾਲ ਹੀ ਚੱਲ ਜਾਈਂ ਸ਼ਾਪ ਤੇ, ਏਦਾਂ ਜਾ ਕੇ ਲੈ ਆਵਾਂਗੇ, ਏਦਾਂ ਨਾਲੇ ਉੱਥੇ ਪਾ ਕੇ ਵੀ ਦੇਖ ਲਈ। ਏਦਾਂ ਕੀ ਫਾਇਦਾ, ਵੀਡੀਓ 'ਚ ਕੀ ਪਤਾ ਲੱਗਣਾ।
ਤੂੰ ਮੈਂ ਵੀਡੀਓ ਕਾਲ ਕਰਦੀ, ਪਿੰਕ ਕਲਰ ਦਾ ਲੈਣਾ ਪਰ।
ਨਹੀਂ, ਵੀਡੀਓ ਕਾਲ ਤਾਂ ਕਰ ਲੂੰਗਾ, ਉਹ ਫਿਰ ਫਾਇਦਾ ਨਹੀਂ ਵੀਡੀਓ ਕਾਲ ਤੇ ਤਾਂ ਪਤਾ ਨਹੀਂ ਲੱਗਣਾ ਕਿੱਥੇ। ਤੂੰ ਨਾਲ ਜਾ ਕੇ ਪਾ ਕੇ ਦੇਖੀ ਉੱਥੇ ਆਰਾਮ ਨਾਲ।
ਨਹੀਂ, ਤੂੰ ਲੈ ਕੇ ਆ ਜੀ ਸਿੱਧਾ ਹੀ, ਮੈਂ ਫੋਨ ਕਰ ਲਈ।
ਚੱਲ ਤੈਨੂੰ ਫੋਨ ਕਰ ਲੂੰਗਾ।
ਦਿਖਾਈ ਕਿੰਦਾ ਦਾ ਲਹਿੰਗਾ ਆ।
Okay bye.
ਇਹ ਜੱਪੀ ਤੇ ਵਾਲਾ।
ਜੱਫੀ ਵਾਲਾ। ਚੱਲ ਬਾਏ।
ਕਿੰਨਾ ਟਾਈਮ ਲੱਗਣਾ ਕਿ ਬਾਗ ਤੋਂ ਆਉਂਦੇ?
ਘੰਟਾ ਕੁ ਲੱਗ ਜੂ, ਅੱਧਾ ਘੰਟਾ, ਅੱਧਾ ਘੰਟਾ।
ਕਿੰਨਾ ਘੰਟਾ? ਠੀਕ ਆ।
ਬਾਏ। ਬਹੁਤ ਪਿਆਰ ਲੈਂਦੀ, ਮੋਹ ਬਹੁਤ ਲੈਂਦੀ ਹੈ। ਚੱਲ ਚੱਲੀਏ। ਮੈਂ ਹਜੇ ਇੱਥੇ ਬੈਠਾ ਸੀ, ਮੈਂ ਵੀਡੀਓ ਬਣਾ ਰਿਹਾ ਸੀ, ਮੈਂ ਗੋਹਾ ਚੱਕਣ ਲੱਗਾ ਸੀ, ਮੈਨੂੰ ਵੀਡੀਓ ਕਾਲ ਆਈ, ਕਹਿੰਦੀ ਪਹੁੰਚ ਗਿਆ ਦੁਕਾਨ ਤੇ। ਮੈਂ ਕਿਹਾ ਹਜੇ ਤਾਂ ਮੈਂ ਘਰ ਦੇ ਬਾਹਰ ਹੀ ਆ, ਫੇਰ ਆ ਗਏ। ਹਾਂ, ਕੀ ਕਰਦਾ? ਆਹੋ ਆਹੋ, ਡੀਜੇ ਲੱਗਾ ਕਿਸੇ ਤੇ। ਚਲੋ ਬਣੇ ਰਹੋ ਬਲੌਗ ਨਾਲ। ਓ ਗਾਇਸ, ਕਟਿੰਗ ਹੋ ਗਈ ਆਪਣੀ ਡਨ। ਛੋਟੂ ਬੈਠਾ ਹੀ ਪੈਕ ਲਾ ਕੇ ਮੋੜ ਤੇ, ਮੈਂ ਲੈ ਆਇਆ ਇਹਨੂੰ, ਮੈਂ ਕਿਹਾ ਚੱਲ ਚੱਲੀ ਆ। ਤੇ ਭਰਾ ਨੇ ਕੀਤੀ ਆਪਣੀ ਬਾਲ ਘੈਂਟ ਗੱਲਬਾਤ ਬਣੀ ਹੈ ਪੂਰੀ, ਜਿੱਦਾਂ ਮੈਂ ਚਾਹੁੰਦਾ ਸੀ ਉਦਾਂ ਦੇ ਹੋਏ ਆ।
ਚੱਲੇ ਕੋਈ ਨਾ ਵੀਰੇ।
ਐ ਉਸਤਾਦ, ਐਨ ਉਦਾਂ ਦੇ ਹੋਏ ਆ।
ਹਾਂਜੀ।
ਤੇ ਨਾਲੇ ਮੈਂ ਤੁਹਾਨੂੰ ਕਾਰਡ ਹੈਗੇ ਆਪਣੇ ਦੇਈ ਤਾਂ ਮੈਨੂੰ ਮਾੜਾ ਜਿਹਾ।
ਆੜ ਹੈਗੇ ਆ।
ਨਾਲੇ ਆਪਣੇ ਲੋਕਲ ਜਿੰਨੇ ਵੀਡੀਓ ਦੇਖਦੇ ਆ ਨਾ ਸਾਰੇ ਜਾਣੇ, ਫੌਜੀ ਬੈਂਡ, ਮਾਲਵਾ ਗਿੱਧਾ ਹੋ ਗਿਆ, ਜਾਂ ਆਪਣੇ ਕੁੜੀਆਂ ਚਾਹੀਦੀਆਂ ਜਾਗੋ ਤੇ ਮਾਲਵਾ ਗਿੱਧਾ, ਸਾਰੇ ਜਾਣੀ ਕਿ ਏ ਤੋਂ ਜ਼ੈਡ ਕੰਮ ਨਾਲ ਨਾਲ ਸਲੂਨ ਦੇ ਬਾਈ ਇਹ ਵੀ ਕਰਦੇ, ਕਿਉਂਕਿ ਪੁਰਾਣੇ ਬੰਦੇ ਵਾਹਵਾ ਟਾਈਮ ਹੋ ਗਏ ਨਾ, ਤੀਹ ਪੈਂਤੀ ਸਾਲ ਹੋ ਗਏ ਆ।
ਹਾਂਜੀ। ਹਾਂਜੀ। ਮੈਂ ਕਿਹਾ ਹੋ ਗਿਆ ਸਹੀ ਵਿੱਕੀ ਸੀ ਥੋੜਾ ਜਿਹਾ, ਮੈਂ ਕਟਿੰਗ ਕੁਟਿੰਗ ਕਰਦਾ ਸੀ ਨਾ ਤਾਂ ਚੱਕ ਲੱਗਿਆ।
ਮੈਂ ਪਿਛਲੇ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਆ, ਸਾਰਿਆਂ ਨੇ ਮੈਨੂੰ ਮੈਂ ਲਾਈਕ ਕਰਦਾ ਇਹ ਵਧੀਆ ਲੱਗਦੇ ਮਲਵਈ ਗਿੱਧਾ। ਮੈਂ ਇੱਕ ਜਗ੍ਹਾ ਦੇਖਿਆ ਸੀ, ਹੁਣ ਜ਼ਿਆਦਾਤਰ ਇਹੀ ਸੱਦਦੇ ਮਲਵਈ ਗਿੱਧਾ। ਤੇ ਤੇ ਬਾਈ ਕਹਿੰਦਾ ਸ਼ਾਊਟ ਆਊਟ ਪਾ ਦੇ ਸਾਡਾ ਵੀਡੀਓ ਦੇ ਵਿੱਚ, ਬਲੌਗ 'ਚ ਆਪਣੇ, ਵੀ ਚੱਲ ਸ਼ਾਮ ਚੁਰਾਸੀ ਹੋਰ ਆਲੇ ਦੁਆਲੇ ਸਾਰੇ ਦੇਖਦੇ ਹੀ ਆ। ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਪਾ ਦਿੰਦਾ। ਤੇ ਤੇ ਕਰਦੇ ਕਨੈਕਟ। ਤੇ ਹੁਣ ਆਪਾਂ ਵੀ ਚੱਲੀਏ ਘਰ ਨੂੰ, ਟਾਈਮ ਹੋ ਗਿਆ, ਨੌ ਵੱਜ ਗਏ ਆ। ਸਵੇਰੇ ਆਪਾਂ ਜਾਣਾ ਲੱਡੂ ਵੰਡਣ, ਅਜੇ ਮੇਰਾ ਜਾ ਕੇ ਮੈਂ ਗੋਹਾ ਚੱਕਣਾ ਹੈ। ਚਲੋ ਗਾਇਸ, ਮਿਲਦੇ ਆ, ਬਣੇ ਰਹੋ ਬਲੌਗ। ਸਾਰੇ ਮੈਂ ਪਾਤਾ ਏ ਤੋਂ ਜ਼ੈਡ।
ਹਾਂ, ਸਾਰੇ ਰੱਖਿਆ।
ਬਾਬੇ ਦੇਖੋ ਬਾਹਰ ਦੁਕਾਨਾਂ ਹੀ ਬੰਦ ਹੋਈਆਂ ਉਹਦੇ। ਓਕੇ ਡਾਰਲਿੰਗ। ਤੇ ਕੋਈ ਨਹੀਂ ਸੀਗਾ, ਆਪਾਂ ਹੀ ਆ ਇਕੱਲੇ। ਚਲੋ ਛੋਟੂ ਕਿੱਦਾਂ, ਬੋਰ ਤਾਂ ਨਹੀਂ ਹੋਇਆ ਬੈਠੇ ਬੈਠੇ?
ਹੈਂ?
ਬੋਰ ਤਾਂ ਨਹੀਂ ਹੋਇਆ?
ਮੈਂ ਕਹਿੰਦਾ ਉੱਥੇ ਘਰੇ ਹੀ ਬੈਠਾ ਰਿਹਾ ਮੈਂ।
ਉਹ ਦਵਾਈ ਦਾ ਪੱਤਾ ਚੱਕ ਲਿਆ?
ਉਹਦਾ ਨਾ।
ਦਵਾਈ ਦਾ ਪੱਤਾ ਚੱਕ ਲਾ ਫਿਰ। ਉਹ ਦਵਾਈ ਦਾ ਪੱਤਾ ਤੇਰੇ ਕੋਲ ਰੱਖਿਆ ਸੀ ਮੈਂ। ਇਹ ਜਦੋਂ ਬੈਠਾ ਸੀ ਉੱਥੇ ਬੜਾ ਵਧੀਆ ਸੀਗਾ, ਮੈਂ ਕਿਹਾ ਠੀਕ ਠਾਕ ਆ, ਚੱਲ ਲੈ ਜਾਣਾ ਨਾਲ। ਇਹ ਇੱਥੇ ਬਹਿ ਕੇ ਅੱਧੇ ਕੁ ਘੰਟੇ ਬਾਅਦ ਏਦਾਂ ਹਿੱਲਣ ਲੱਗ ਪਿਆ, ਐਂ ਲੱਗ ਪਿਆ। ਮੈਂ ਕਿਹਾ ਆ ਕੀ ਹੋ ਗਿਆ?
ਆ ਪੱਤਾ ਜਿਹਾ ਹੋਣਾ ਇੱਥੇ।
ਦੁਕਾਨਾਂ ਦੇਖੋ ਬੰਦ ਆ, ਕੋਈ ਨਹੀਂ ਖੁੱਲੀ ਹੈਗੀ। ਆਹ ਢਾਬਾ ਹੀ ਇੱਕ ਖੁੱਲਾ ਹੁੰਦਾ। ਤੁਸੀਂ ਕਹਿੰਦੇ ਹੁਣ ਅੱਧੀ ਰਾਤ ਨੂੰ ਟਾਈਮ ਲੱਗਦਾ ਇਹਦਾ ਵੀ, ਕੀ ਕਰੀਏ ਬਾਬੇ, ਸਹੀ ਗੱਲ ਆ, ਟਾਈਮ ਹੀ ਅੱਧੀ ਰਾਤ ਨੂੰ ਲੱਗਦਾ। ਇਹ ਸਾਡਾ ਹਸਪੀਟਲ ਆ। ਬਾਬਾ ਇੱਥੇ ਮੇਰੇ ਰੱਖੇ ਗਏ, ਇਹਨੂੰ ਨਾ ਹੀ ਲਿਆਵੇ, ਤੰਦਰੁਸਤੀਆਂ ਰੱਖੇ ਪ੍ਰਮਾਤਮਾ, ਚੜ੍ਹਦੀਆਂ ਕਲਾਂ ਰੱਖੇ ਸਾਰਿਆਂ ਨੂੰ, ਲੰਮੀਆਂ ਉਮਰਾਂ ਬਖਸ਼ੇ। ਮੋਢੇ ਘੜੀਸ ਘੜੀਸ ਤੁਰੋ ਤੁਸੀਂ, ਇੰਨੀ ਉਮਰ ਲੰਬੀ ਹੋ ਜਾਵੇ ਤੁਹਾਡੀ। ਆਹ ਦੇਖੋ, ਆਇਓ ਮੇਰਾ ਪਿੰਡ, ਉਹ ਲਿਖਿਆ ਬੋਰਡ ਤਲਵੰਡੀ ਰਾਈਆਂ। ਇੱਥੋਂ ਸਿੱਧਾ ਮੋਤੀਆਂ ਵਾਲਾ ਖੂਹ ਆ ਇਹ। ਮੋਤੀਆਂ ਵਾਲਾ ਖੂਹ ਦੇ ਉੱਪਰ ਐਨ ਲੱਗਾ ਆ ਬੋਰਡ ਈਵਨਿੰਗ ਏਟੀ ਫੋਰ। ਇੱਥੋਂ ਹੁਣ ਸਿੱਧਾ ਆਪਣੇ ਪਿੰਡ ਨੂੰ ਰਾਹ ਆਇਆ, ਐਂ ਪੂਰਾ ਵਧੀਆ ਘੈਂਟ ਰੋਡ ਆਇਆ ਨਾ, ਸਿੱਧਾ ਹੀ ਜਾਣਾ। ਇਹ ਜਦੋਂ ਮੈਂ ਉਹ ਲਹਿੰਗੇ ਹੈਲੋ ਉਹ ਲਹਿੰਗੇ ਆ ਦੇਖੋ ਸੁੱਤੀ ਪਈ।
Boo.
Bye guys, ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਗੁੱਡ ਨਾਈਟ ਸਾਰਿਆਂ ਨੂੰ, ਮੇਰੇ love you all, bye, take care. ਬਹੁਤ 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 ਬਾਏ ਗਾਇਸ। ਸਾਰੇ ਸੁੱਤੇ ਹੋਏ ਆ, ਮੈਂ ਇਕੱਲਾ ਹੀ ਜਾਗਦਾ ਆ। ਸਾਢੇ ਦਸ ਹੋ ਗਏ, ਹੁਣ ਮੈਂ ਨਹਾ ਕੇ।